ਪਿੰਡ ਰਿਉਣਾ ਉੱਚਾ ਵਿਖੇ ਖੇਤੀ ਲਈ ਨਹਿਰੀ ਪਾਣੀ ਦੇਣ ਲਈ ਸਰਹੰਦ ਨਹਿਰ ਵਿੱਚ ਤਿੰਨ ਮੋਗੇ ਲਗਾਏ। ਇਸ ਮੌਕੇ ਗੱਲਬਾਤ ਕਰਦੇ ਹੋਏ ਪਿੰਡ ਦੇ ਲੋਕਾਂ ਦਾ ਕਹਿਣਾ ਸੀ ਕਿ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਉਹਨਾਂ ਦੇ ਖੇਤਾਂ ਨੂੰ ਨਹਿਰੀ ਪਾਣੀ ਮਿਲ ਰਿਹਾ ਹੈ, ਜਿਸ ਨਾਲ ਉਹਨਾਂ ਨੂੰ ਲਾਭ ਹੋਵੇਗਾ। ਕਿਹਾ ਕਿ ਜ਼ਮੀਨ ਬੰਜਰ ਪਈ ਸੀ, ਜਿਸ ਨੂੰ ਕਿ ਅੱਜ ਪਾਣੀ ਮਿਲਿਆ ਹੈ। ਇਸ ਮੌਕੇ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਹਲਕਾ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਲਖਵੀਰ ਸਿੰਘ ਰਾਏ ਦਾ ਪਿੰਡ ਵਿੱਚ ਢੋਲ ਵਜਾ ਕੇ ਧੰਨਵਾਦ ਕੀਤਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਜੀਤ ਸਿੰਘ ਰਿਉਣਾ, ਹਲਕਾ ਸ੍ਰੀ ਫਤਿਹਗੜ੍ਹ ਸਾਹਿਬ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਹਲਕਾ ਵਿਧਾਇਕ ਸਰਦਾਰ ਲਖਵੀਰ ਸਿੰਘ ਰਾਏ, ਅਸੀਂ ਆਮ ਆਦਮੀ ਪਾਰਟੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡਾਂ ਦੀ ਸਾਰ ਲਈ। 70 ਸਾਲਾਂ ਬਾਅਦ ਸਾਡੇ ਪਿੰਡਾਂ ਨੂੰ ਆਜ਼ਾਦੀ ਮਿਲੀ ਆ, ਜੋ ਕਾਂਗਰਸੀ ਅਕਾਲੀ ਨੇ ਕਦੇ ਸੋਚਿਆ ਵੀ ਨਹੀਂ ਸੀਗਾ। ਅਸੀਂ ਵੀ ਨਹੀਂ ਸੋਚ ਸਕਦੇ ਸੀਗੇ ਵੀ ਇਹੋ ਜਿਹਾ ਕੰਮ ਹੋ ਸਕਦਾ ਹੈ। ਸੋ ਸਾਨੂੰ ਤਾਂ ਅਸਲ ਆਜ਼ਾਦੀ ਆ ਪਾਣੀ ਮਿਲਣ ਕਰਕੇ ਹੋਈ ਆ, ਕਿਉਂਕਿ 1000 ਏਕੜ ਦੇ ਕਰੀਬ ਖੇਤਾਂ ਨੂੰ ਪਾਣੀ ਲੱਗਣਾ, ਜੋ ਦੋ ਮੋਗੇ ਲੱਗੇ ਨੇ ਨਵਾਣਾ ਬ੍ਰਾਂਚ ਦੇ ਵਿੱਚੋਂ। ਸੋ ਸਾਡੇ ਪਿੰਡਾਂ ਦੇ ਲੋਕਾਂ ਨੂੰ ਤਾਂ ਇਹ ਇੱਕ ਸੁਪਨਾ ਸੀਗਾ ਜੋ ਪੂਰਾ ਹੋਇਆ। ਸੋ ਅਸੀਂ ਰਾਏ ਸਾਹਿਬ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਹੁਣ ਜਿਸ ਦਿਨ ਅਸੀਂ ਮੁੱਖ ਮੰਤਰੀ ਤੋਂ, ਰਾਏ ਸਾਹਿਬ ਤੋਂ ਇੱਕ ਬੇਨਤੀ ਕੀਤੀ ਆ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਸਾਡੇ ਪਿੰਡਾਂ ਦੇ ਵਿੱਚ ਜ਼ਰੂਰ ਗੇੜਾ ਮਰਾਇਆ ਜਾਵੇ। ਸਾਡਾ ਪਿੰਡ ਢੋਲ ਵਜਾ ਕੇ ਜਿਵੇਂ ਤੁਹਾਡਾ ਸਵਾਗਤ ਕੀਤਾ, ਉਸੇ ਤਰ੍ਹਾਂ ਢੋਲ ਵਜਾ ਕੇ ਅਸੀਂ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ। ਸੋ ਆਜ਼ਾਦੀ ਜੋ ਸਾਨੂੰ ਹੁਣ ਆਜ਼ਾਦੀ, ਅਸਲ ਆਜ਼ਾਦੀ ਦਵਾਈ ਆ ਉਹਨਾਂ ਨੇ। ਸੋ ਅਸੀਂ ਰਾਏ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮਤਲਬ ਸਾਡੇ ਇੱਕ ਮੈਸੇਜ ਤੇ ਸਾਨੂੰ ਕੋਈ ਤਕਲੀਫ ਨਹੀਂ ਆਉਣ ਦਿੱਤੀ। ਸੋ ਹੁਣ ਤਿੰਨ ਮੋਗੇ ਲਵਾ ਕੇ ਦਿੱਤੇ ਆ। 1000 ਏਕੜ ਦੇ ਕਰੀਬ ਗਰੀਬ ਕਿਸਾਨਾਂ ਨੂੰ ਪਾਣੀ ਮਿਲਿਆ, ਨਾ ਕਿ ਮੋਟੇ ਜ਼ਿਮੀਂਦਾਰਾਂ ਨੂੰ, ਜਿਹੜੇ ਤਰਾਹ ਤਰਾਹ ਕਰਦੇ ਸੀਗੇ ਪਾਣੀ ਨੂੰ। ਸੋ ਇਹ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਜ਼ਮੀਨ ਬੰਜਰ ਹੋਈ ਸੀ ਕਾਫੀ।
ਜਿਹੜੀ ਇਹ ਜ਼ਮੀਨ ਸੀ 1000 ਏਕੜ ਜੀ, ਪੰਚਾਇਤੀ ਰਕਬਾ ਸੀਗਾ, ਬਿਲਕੁਲ ਬੰਜਰ ਸੀਗੀ। ਕਿਸੇ ਇਹ ਜ਼ਮੀਨ ਦੇ ਵਿੱਚ ਮੋਟਰ ਕਨੈਕਸ਼ਨ ਵੀ ਨਹੀਂ ਸੀਗਾ। ਕਿਸੇ ਕਾਂਗਰਸੀ ਨੇ ਜਾਂ ਅਕਾਲੀ ਦਲ ਨੇ ਉਹ ਕਨੈਕਸ਼ਨ ਦਿੰਦੇ ਸੀਗੇ, ਇਸ ਪੰਚਾਇਤਾਂ ਨੂੰ ਕਨੈਕਸ਼ਨ ਵੀ ਨਹੀਂ ਦਿੱਤੇ। ਸਾਡੇ ਪਿੰਡ ਦੇ ਵਿੱਚ ਇੱਕ ਵੀ ਕਨੈਕਸ਼ਨ ਨਹੀਂ ਪੰਚਾਇਤੀ ਜ਼ਮੀਨ ਦੇ ਵਿੱਚ ਹੈਗਾ। 1000 ਏਕੜ ਦੇ ਕਰੀਬ ਆ ਦੋਨੇ ਪਿੰਡਾਂ ਦੀ ਜ਼ਮੀਨ ਪੰਚਾਇਤੀ ਜਿਹਨੂੰ ਪਾਣੀ ਲੱਗਿਆ। ਸੋ ਰਾਏ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਮੁੱਖ ਮੰਤਰੀ ਪੰਜਾਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।